ਲਓ ਜੀ, Chandigarh ਦੇ ਪਿੰਡਾਂ ਦੇ ਵਿੱਚ ਫਿਰਦੇ ਆ, ਜੀਰਕਪੁਰ ਤੋਂ ਡੇਰਾ ਬਸੀ ਵਾਲੇ ਪਾਸੇ ਨੂੰ। ਤੇ ਜਾਣੀ ਕਿ ਵੀ Chandigarh 5-7 ਕਿਲੋਮੀਟਰ ਹੀ ਆ ਇੱਥੋਂ Chandigarh. ਤਾਂ ਜਮੇ ਆਪਣੇ ਏਰੀਆ ਹੀ ਆ, ਜਿਵੇਂ ਆਪਣਾ ਲੁਧਿਆਣਾ ਏਰੀਆ ਲੱਗਦਾ ਨਾ, ਉੱਦਾਂ ਦਾ ਹੀ ਇਹ ਏਰੀਆ ਲੱਗਦਾ। ਇੱਥੇ ਵੀ ਸਕੂਲ ਬੱਸਾਂ ਚੱਲਦੀਆਂ ਓਏ। ਇੱਥੇ ਬਾਈ ਪੱਠਿਆਂ ਪੁੱਠਿਆਂ ਤੋਂ ਜਾਂਦੀਆਂ, ਜਿਵੇਂ ਆਪਣੇ ਮੋਟਰਸਾਈਕਲ ਦੀਆਂ ਰੇਹੜੀਆਂ ਬਣਾਈਆਂ ਹੋਈਆਂ, ਇੱਧਰ ਵੀ ਬਾਈ ਉਵੇਂ ਰੇਹੜੇ ਰੂੜੇ ਲੈ ਕੇ ਜਾਂਦੇ, ਨਾਲੇ ਚਾਹੇ Chandigarh ਦੇ ਇਲਾਕੇ ਦੇ ਆ ਚਾਹੇ ਲੋਕ। ਜੇ ਕਿ ਸਾਨੂੰ ਫੇਰ ਮੂਹਰੇ ਕੋਈ ਮਿਲਦੀ ਹੈ, ਤੁਹਾਨੂੰ ਉਹ ਵੀ ਤੁਹਾਨੂੰ ਦਿਖਾਵਾਂਗੇ ਵਿੱਚ ਚੱਲ ਕੇ। ਵੀ ਇਕੱਲਾ ਸ਼ਹਿਰ ਹੀ ਡਿਵੈਲਪਮੈਂਟ ਵਿੱਚ ਜ਼ਿਆਦਾ ਜਾਂਦਾ, ਪਿੰਡਾਂ ਵਾਲੇ ਦਾ ਵੀ ਪਿੰਡ ਦਾ ਜਾਣੀ ਕਿ ਉੱਥੇ ਜੇ ਆਮ ਆਪਣੇ ਲੋਕ ਆਮ ਸਧਾਰਨ ਜ਼ਿੰਦਗੀ ਜਿਉਂਦੇ ਆ, ਜਿਵੇਂ ਇੱਥੇ ਰੇਹੜੇ ਰੂੜੇ ਇਹ ਵੀ ਬਈ ਉਵੇਂ ਲਈ ਫਿਰ, ਨਹੀਂ ਤਾਂ Chandigarh ਦੀ ਬਈ ਹਵਾ, Chandigarh ਦਾ ਨਾਂ ਹੀ ਬਹੁਤ ਹੋ ਜਾਂਦਾ, ਤੇ ਫੇਰ ਵੀ ਲੋਕ ਇੱਥੇ ਲਈ ਜਾਂਦੇ ਆ। ਇੱਧਰ ਆ ਗਿਆ ਕੁਰਾਲੀ। ਕੁਰਾਲੀ ਜਾਣੀ ਕਿ ਪਟਾਕਿਆਂ ਦੀ ਬਹੁਤ ਜ਼ਿਆਦਾ ਫੈਕਟਰੀਆਂ ਇੱਧਰ ਕੁਰਾਲੀ ਵਾਲੀ ਸਾਈਡ, ਪਟਾਕੇ ਬਣਦੇ ਇੱਧਰ ਸਾਈਡ ਬਹੁਤ ਜ਼ਿਆਦਾ ਕੁਰਾਲੀ ਵਾਲੇ ਪਾਸੇ। ਵੱਟਾਂ ਹੀ ਵੱਟਾਂ ਇੱਧਰ, ਇੰਨੀਆਂ ਵੱਟਾਂ ਤਾਂ ਆਪਣੇ ਲੋਕ ਆਪਣੇ ਤਾਂ ਪਾਉਂਦੇ ਨਹੀਂ ਹੋਣੇ ਬਾਈ ਮੇਰੇ ਹਿਸਾਬ ਨਾਲ ਕਣਕਾਂ ਜਾਂ ਆਪਾਂ ਤਾਂ ਬਹੁਤ ਘੱਟ ਪਾਉਂਦੇ ਇੱਧਰ ਏਰੀਏ ਦੇ ਨਾ। ਇੱਧਰ ਉਵੇਂ ਵੱਟਾਂ ਵੱਟਾਂ ਪਾਈਆਂ ਪਈਆਂ ਨੇ। ਡੇਅਰੀ ਫਾਰਮ ਉਹ ਲਾਈਨ ਕਿਹੜੇ ਹਿਸਾਬ ਨਾਲ ਜਾਂਦੀ ਆ ਦੇਖ। ਆ ਬਾਈ ਹੁਣੇ ਗੱਡੀ ਰੋਕ ਕੇ ਕਿਸੇ ਦਾ ਸਾਗ ਤੋੜੀ ਜਾਂਦੇ ਆ। ਇਹ ਵਿਚਾਰੇ ਸ਼ਹਿਰ ਵਾਲੇ ਪਾਸੇ ਦੇ ਹੋਣੇ ਆ, ਸ਼ਹਿਰ ਦੇ ਏਰੀਏ ਦੇ ਵਿੱਚ ਦੇ ਹੋਣੇ, ਸ਼ਹਿਰ ਦੇ ਵਿਚਲੇ, ਤਾਂ ਪਿੰਡ ਵਾਲੇ ਪਾਸੇ ਸਾਗ ਤੋੜੀ ਜਾਂਦੇ ਨੇ। ਦਰਿਆ ਦਾ ਬਾਈ ਨਾਂ ਤਾਂ ਬਹੁਤ ਸੁਣਿਆ ਸੀ, ਕਹਿੰਦੇ ਨੇ ਘੱਗਰ, ਘੱਗਰ ਦਰਿਆ, ਘੱਗਰ, ਘੱਗਰ, ਘੱਗਰ ਦਾ ਰੇਤਾ ਦਰਿਆ। ਇਹ ਡੇਰਾ ਬਸੀ ਦੇ ਵਿੱਚ ਨੂੰ ਆਏ ਹੋਏ ਇੱਧਰਲੀ ਸਾਈਡ Chandigarh ਦੇ ਵਿੱਚ, ਉੱਥੇ ਨਿਕਲਦਾ ਇਹ ਘੱਗਰ ਦਰਿਆ। ਦੇਖ ਲਓ, ਜਦੋਂ ਕਹਿੰਦੇ ਦਰਿਆ ਚੜ੍ਹ ਜਾਂਦੇ ਆ ਨਾ, ਇਹ ਕਹਿੰਦੇ ਤਬਾਹੀ ਮਚਾ ਦਿੰਦੇ ਆ। ਉਹ ਦੇਖ ਲਾ ਬਈ ਦੂਰ ਦੂਰ ਤੱਕ ਉਹ ਉੱਪਰ ਉਹ ਉੱਥੇ ਪਰੇ ਨਿਸ਼ਾਨ ਦੀਂਹਦਾ ਪਾਣੀ ਦਾ, ਜਿਹੜਾ ਪਾਣੀ ਹੁਣ ਚੜ੍ਹ ਕੇ ਹਟਿਆ ਜਿਹੜਾ ਹੁਣ ਪਿਛਲੇ ਪਿਛਲੇ ਮਹੀਨਿਆਂ 'ਚ, ਉਹ ਕਿੱਥੇ ਤੱਕ ਪਾਣੀ ਆ ਗਿਆ ਸੀ। ਆਹ ਤੇ ਰੇਤਾ ਇਹਨੇ ਬਾਹਰ ਕੱਢਤਾ ਇੱਧਰਲੀ ਸਾਈਡ ਨੂੰ, ਉੱਥੇ ਮਾਰਿਆ ਚੱਕ ਕੇ, ਉਹ ਨਿਸ਼ਾਨ ਆ ਪਾਣੀ ਦਾ, ਗਿੱਲਾ ਪਿਆ ਹਲੇ ਵੀ ਉੱਪਰਲੀ ਸਾਈਡ ਤੋਂ, ਹੁਣ ਤਾਂ ਨੀਵਾਂ ਹੋ ਗਿਆ। ਆਮ ਦਰਿਆ ਦਾ ਪਾਣੀ ਵੈਸੇ ਉੱਧਰ ਨੂੰ ਇੱਧਰ ਨੂੰ ਜ਼ਿਆਦਾ ਵਗਦੇ ਹੁੰਦੇ ਨੇ, ਉੱਧਰ ਉੱਧਰ ਸਾਈਡ ਜ਼ਿਆਦਾ ਵਗਦੇ, ਇਹਦਾ ਦਰਿਆ ਦਾ ਪਾਣੀ ਉੱਧਰ ਨੂੰ ਬੜਾ ਵਗਦਾ, ਉਹਦੇ ਇੱਧਰ ਸਾਈਡ ਆ ਜਾਂਦਾ, ਅੰਬਾਲੇ ਵਾਲੇ ਪਾਸੇ ਨੂੰ ਆ ਗਿਆ, ਉੱਧਰ ਨੂੰ ਆ ਗਿਆ ਅੰਬਾਲਾ, ਅੰਬਾਲਾ ਆ ਗਿਆ ਉੱਧਰ ਨੂੰ, Ambala Delhi road, highway road ਉੱਧਰ ਨੂੰ ਪਿਛਲੇ ਪਾਸੇ ਨੂੰ। ਤੇ ਇੱਧਰ ਆ ਗਿਆ Chandigarh ਵਿੱਚ, ਸਿੱਧਾ Chandigarh ਇੱਧਰ ਨੂੰ 5-4 ਕਿਲੋਮੀਟਰ ਤੋਂ ਹੀ। ਆਹ ਬ੍ਰਿਜ ਆ ਇਹਦਾ ਸਾਹਮਣੇ, ਘੱਗਰ ਦਰਿਆ ਵਾਲਾ ਬ੍ਰਿਜ। ਚਲੋ ਆਜੋ ਚੱਲਦੇ ਹਾਂ ਆਪਾਂ ਹੁਣ ਅੱਗੇ। ਘੱਗਰ ਦਰਿਆ ਵਾਲਾ ਬ੍ਰਿਜ ਆ ਗਿਆ, ਪੁਲ ਜਿਹਨੂੰ ਕਹਿੰਦੇ ਨੇ ਘੱਗਰ ਦਰਿਆ ਵਾਲਾ ਪੁਲ ਆ ਇਹ, ਘੱਗਰ ਦਰਿਆ ਵਾਲਾ ਪੁਲ।
ਘੱਗਰ ਦਰਿਆ ਵਾਲਾ ਪੁਲ ਹੈ ਬਸ ਖਤਮ ਹੋ ਗਿਆ ਪੁਲ, ਮੁੱਕ ਗਿਆ। ਆਹ ਲੋ ਕਲੋਨਾਂ ਹੋ ਗਈਆਂ, ਇਸ ਤਰ੍ਹਾਂ ਕਿ ਪਤਾ ਨਹੀਂ ਕਿੱਡਾ ਕੁ ਵੱਡਾ ਹੋਊ ਪੁਲ, ਹੋਊਗਾ ਲੰਬਾ ਹੋਊ। ਚਲੋ ਕੋਈ ਨਾ, ਹੁਣ ਮਿਲਦੇ ਆ ਤੁਹਾਨੂੰ ਗਾਂਹ ਜਾ ਕੇ। ਲਓ ਜੀ, ਆਪਾਂ ਲੈ ਲਿਆ ਬਾਈ ਕੈਮਰਾ, ਬਾਬਾ ਰੱਖੇ ਸੁੱਖ। ਹੁਣ ਇਹਦੇ ਵਿੱਚ ਵੀਡੀਓ ਵਗੈਰਾ ਬਈ ਆਪਾਂ ਬਣਾਇਆ ਕਰਾਂਗੇ। ਇਹ ਕੈਨਲ ਦਾ ਵੀ ਦਿਖਾ ਦੇ ਵੀ ਕਿਹੜਾ ਕਿਹੜਾ ਲੈਂਸ ਆ ਨਾਲ। ਆਹ ਲੈਂਸ ਨੇ ਨਾਲ ਤੇ ਦੂਸਰਾ ਲੈਂਸ ਵੀ ਛੋਟਾ ਵੀ ਨਾਲ ਇਹਦੇ, ਬਲਰ ਵਾਲਾ ਵੀ ਆ ਵਿੱਚ ਹੀ ਆ। ਤੇ ਬਾਕੀ ਦੀ ਵੀਡੀਓ ਗਾਂਹ ਬਾਬਾ ਰੱਖੇ ਸੁੱਖ ਇਹਦੇ ਵਿੱਚ ਬਣਾਵਾਂਗੇ। Chandigarh ਤੋਂ ਲਿਆ ਆਪਾਂ ਇਹ। ਲਓ ਜੀ, ਇੱਥੇ ਵੀ ਬਾਗ ਆ ਜੀ Chandigarh ਦੇ ਵਿੱਚ, ਡੇਰਾ ਬਸੀ ਵਾਲੀ ਪਾਸੇ ਨੂੰ ਬਾਗ ਤੇ ਜੰਗਲ, ਜੰਗਲ ਤੇ ਬਾਗ, ਜੰਗਲ ਤੇ ਬਾਗ। ਦੇਖੋ ਜਿੱਦਾਂ ਯੂਪੀ ਦੇ ਵਿੱਚ ਵੱਧ ਲੱਗਦਾ ਨਾ, ਉਦਾਂ ਹੀ ਆਹ ਡੇਰਾ ਬਸੀ ਵਾਲੇ ਪਾਸੇ ਦੇ ਪਾਸੇ ਇਕੱਠਾ ਜਿਹਾ ਬਾਗ ਲੱਗਿਆ ਹੋਇਆ ਸੀ ਇੱਕ, ਬਹੁਤ ਬੜਾ ਸੀਗਾ ਬਾਗ। Chandigarh ਦੇ ਵਿੱਚ ਹੀ ਡੇਰਾ ਬਸੀ ਆ ਜਾਂਦੀ ਆ। ਡੇਰਾ ਬਸੀ ਤੋਂ ਥੋੜ੍ਹਾ ਗਾਂਹ ਜਾ ਕੇ ਲੱਗਿਆ ਹੋਇਆ ਸੀ Chandigarh ਵਾਲੇ ਪਾਸੇ। ਹੋਰ ਹੈਗਾ ਇੱਥੇ, ਇਹ ਆ ਗਿਆ ਅਜਨਾਲੇ ਦੇ ਕੋਲੇ, ਜਿਹੜਾ Chandigarh ਦੇ ਕੋਲ ਅਜਨਾਲਾ, ਉਧਰਲੀ ਸਾਈਡ ਜੰਗਲ। ਬਾਕੀ ਆਹ ਖੇਤ, ਇੱਧਰ ਲੋਕ ਵੀ ਆਪ ਹੀ ਖੇਤੀਬਾੜੀ ਸਾਰੀ ਆਪ ਹੀ ਕਰਦੇ ਆ, ਆਪਣੇ ਵਾਂਗੂ। ਕਣਕ ਝੋਨਾ ਇੱਧਰ ਹੁੰਦਾ ਹੀ ਹੈ Chandigarh ਵਾਲੇ ਪਾਸੇ ਵੀ। ਹੋਰ ਦੂਰ ਦੂਰ ਤੱਕ ਫੇਰ ਜੰਗਲ ਆ ਗਿਆ ਗਾਹਾਂ। ਉਹ ਪਿੱਛੇ ਹਟ ਕੇ ਵੀ ਸਾਰਾ ਜੰਗਲ ਹੀ ਜੰਗਲ ਆ ਬਹੁਤ ਦੂਰ ਤੱਕ। ਲਓ ਜੀ, ਫੇਰ ਜੰਗਲ ਆ ਗਿਆ, ਸੜਕ ਦੇ ਉੱਤੇ ਨੂੰ ਆ ਗਿਆ ਜੰਗਲ। ਪਿੱਛੇ ਜੰਗਲ ਸੜਕ ਦੇ ਵਿੱਚ ਨੂੰ ਹਟ ਗਿਆ ਸੀ, ਆ ਫੇਰ ਸੜਕ ਦੇ ਉੱਤੇ ਨੂੰ ਥੋੜ੍ਹੇ ਜਿਹੇ ਫੇਰ ਆ ਗਿਆ, ਪੰਜ ਚਾਰ ਕਿੱਲਿਆਂ ਦੇ ਵਿੱਚ ਫੇਰ। ਲਓ ਜੀ, ਛੱਡਤਾ ਸੀ ਹੁਣ ਵੱਡਾ GT road, main highway road Chandigarh Khanna Rajpura road ਛੱਡਤਾ ਸੀ। ਛੱਡ ਕੇ ਅਸੀਂ ਇੱਧਰਲੀ ਸਾਈਡ ਪਾ ਲਿਆ, ਅਹਿਮਦਗੜ੍ਹ ਵਾਲੀ ਸਾਈਡ ਪਾਸੇ ਨੂੰ, ਫਾਈਲ ਬੀਜੇ ਵਾਲੀ ਸਾਈਡ ਤੋਂ, ਕਿਉਂਕਿ ਲੁਧਿਆਣੇ ਦੇ ਵਿੱਚ ਸਵੇਰ ਦੇ ਟਾਈਮ ਬਹੁਤ ਜ਼ਿਆਦਾ ਟ੍ਰੈਫਿਕ ਹੋ ਜਾਂਦੀ, ਤਾਂ ਇੱਕ ਵੀਰੇ ਦਫ਼ਤਰ ਤੋਂ ਛੁੱਟੀ ਹੁੰਦੀ ਉਦੋਂ ਬਹੁਤ ਜ਼ਿਆਦਾ ਟ੍ਰੈਫਿਕ ਜਾਮ ਹੋ ਜਾਂਦੀ, ਉਸ ਕਰਕੇ ਹੁਣ ਅਸੀਂ ਇੱਧਰ ਦੀ ਚੱਲਦੇ ਹਾਂ। ਤੇ ਬਾਕੀ ਤੁਸੀਂ ਇਹ ਦੇਖੋ ਵੀ ਦਰਖਤ ਦੇਖੋ ਕਿੰਨੇ ਵਧੀਆ ਲੱਗੇ ਹੋਏ ਆ, ਰੋਡ ਦੇਖੋ ਕਿੰਨਾ ਸੋਹਣਾ ਲੱਗਦਾ ਵਾ। ਧੁੱਪ ਆ ਸਾਈਡ ਤੇ, ਪਰ ਰੋਡ ਦੇ ਉੱਤੇ ਪੈ ਨਹੀਂ ਰਹੀ ਇਸ ਟਾਈਮ, ਕਿਉਂਕਿ ਉਹਦਾ ਕਾਰਨ ਇਹ ਆ ਵੀ ਦਰਖਤ ਹੀ ਦਰਖਤ ਆ, ਹਰਿਆਲੀ ਆ, ਕਿੰਨਾ ਘੈਂਟ ਜਿਹਾ ਜਾਣੀ ਕਿ ਵਧੀਆ ਵਿਊ ਜਿਹਾ ਬਣਦਾ, ਛਤਰੀ ਬਣ ਜਾ ਹਰੇਕ ਦਰਖਤ ਦੀ। ਦੇਖੋ ਆਹ ਦੇ ਉੱਪਰ ਜਿਹੜਾ ਦਰਖਤ ਵੱਧ ਕੇ ਜਿਹੜਾ ਜ਼ਿਆਦਾ ਚਲਿਆ, ਉਹਨਾਂ ਦੀ ਛਤਰੀਆਂ ਛੱਤ ਛੱਤ ਜਾਣੀ ਛਤਰੀ ਬਣ ਜਾਂਦਾ, ਇੱਕ ਦੂਜੇ ਨਾਲ ਰਲ ਜਾਂਦਾ ਜਾ ਕੇ। ਦੇਖੋ ਕਿੰਨਾ ਘੈਂਟ ਵਿਊ ਜਿਹਾ ਆਉਂਦਾ ਨਾ। ਦੇਖੋ ਕਿਆ ਬਾਤਾਂ ਬਣੀਆਂ ਪਈਆਂ ਨਾ। ਤੇ ਆਹ ਸੁੱਤਾ ਪਿਆ, ਜਾਂ ਅਸੀਂ Chandigarh ਤੁਰਿਆ, ਸੁੱਤਾ ਹੀ ਪਿਆ, ਉੱਠਿਆ ਨਹੀਂ ਇਹ। ਆ ਗਈ ਨਹਿਰ ਦੋਰਾਹੇ ਵਾਲੀ।
ਇਹ ਕਿੱਧਰੋਂ ਦਿੱਤਾ ਬੰਦਾ ਉਹਨੂੰ?
ਇਹ ਅਹਿਮਦਗੜ੍ਹ ਨੂੰ ਲੁਧਿਆਣਾ ਕੱਟਤਾ। ਸਾਰੇ ਇੰਨੇ ਦਾ ਬੱਸ ਹੋ ਗਈ ਉਦੋਂ ਭਾਵੇਂ ਇੰਨੀ ਟ੍ਰੈਫਿਕ ਸੀ ਜਦੋਂ। ਮੈਂ ਕਿਹਾ ਮੋੜ ਘੋੜ ਜੇ ਕਿੰਨੇ ਘੈਂਟ ਜੇ ਲੱਗਦੇ ਆ, ਜਿਵੇਂ ਪਹਾੜੀ ਏਰੀਏ 'ਚ ਨਹੀਂ ਹੁੰਦੇ, ਹਿਮਾਚਲ ਏਰੀਏ ਵਿੱਚ ਮੋੜ ਜਿਹੇ ਹੁੰਦੇ ਆ, ਮੋੜ ਦੇ ਉੱਤੇ ਮੋੜ ਨਾਲ ਮੋੜ ਦੇ ਨਾਲ ਮੋੜ, ਉੱਦਾਂ ਹੀ ਵਧੀਆ ਵਧੀਆ ਫੀਲਿੰਗ ਜਿਹੀ ਆ ਰਹੀ ਆ। ਕੋਟ ਵੜ ਗਏ ਆਪਾਂ ਸ਼ਹਿਰ ਵਿੱਚ ਆ ਗਏ ਤੇ 7 ਵੱਜ ਗਏ ਤੇ 10 ਕੁ ਵਜੇ ਆਪਾਂ ਘਰੋਂ ਤੁਰੇ ਸੀਗੇ। ਤਕਰੀਬਨ ਤਕਰੀਬਨ 10 ਕੁ ਵਜੇ ਘਰੋਂ ਤੁਰੇ ਸੀ ਤੇ ਪਹਿਲਾਂ ਕਿਲੀ ਚਾਲਾਂ ਵਾਲੀ ਸਾਈਡ ਪਹਿਲਾਂ ਪਿੰਡ ਚਲੇ ਗਏ ਸੀ ਮੋਗੇ ਵਾਲੇ ਪਾਸੇ। ਫਿਰ ਉਸ ਤੋਂ ਬਾਅਦ ਵਿੱਚ ਸ਼ਹਿਰ 5 ਕੁ ਮਿੰਟ ਦਾ ਕੰਮ ਸੀ, ਉੱਥੇ ਰੁਕ ਗਏ ਸੀ। ਤੇ ਉਸ ਤੋਂ ਬਾਅਦ ਆਪਾਂ ਤਕਰੀਬਨ ਤਕਰੀਬਨ 1:30 2 ਕੁ ਵਜੇ ਦੇ ਆਸ-ਪਾਸ ਪਹੁੰਚੇ ਸੀ ਆਪਾਂ Chandigarh. ਤੇ ਉਸ ਤੋਂ ਬਾਅਦ ਆਪਾਂ ਸਿੱਧਾ ਫੇਰ ਤੁਰ ਪਏ Chandigarh ਨੂੰ ਦੇਖ ਕੇ ਆਪਦਾ ਸਮਾਨ ਜਿਹੜਾ ਵੀ ਲੈਣਾ ਸੀਗਾ, ਤੁਸੀਂ ਵੀਡੀਓ ਦੇਖ ਹੀ ਲੈਣਾ ਉਹ। ਤੇ ਉਸ ਤੋਂ ਬਾਅਦ 'ਚ ਆਪਾਂ ਹੁਣ ਤਕਰੀਬਨ ਤਕਰੀਬਨ 6:40 ਕੁ ਹੋਣ ਵਾਲੇ ਆ ਤੇ ਰਾਏਕੋਟ ਸ਼ਹਿਰ ਦੇ ਵਿੱਚ ਵੜ ਗਏ। ਸ਼ਹਿਰ 'ਚ ਲੁਧਿਆਣੇ 'ਚ ਆਪਾਂ ਤਾਂ ਨਹੀਂ ਵੜੇ ਕਿ ਉੱਥੇ ਟ੍ਰੈਫਿਕ ਜ਼ਿਆਦਾ ਹੋ ਜਾਂਦੀ ਹੈ ਇਸ ਵੇਲੇ, ਕੰਮਾਂ ਕਾਰਾਂ ਵਾਲੇ ਨਿਕਲਦੇ ਆ, ਫਿਰ ਪੁਲਾਂ ਦੇ ਉੱਤੇ ਬਹੁਤ ਜ਼ਿਆਦਾ ਇਕੱਠ ਹੋ ਜਾਂਦਾ, ਟ੍ਰੈਫਿਕ ਜ਼ਿਆਦਾ ਹੋ ਜਾਂਦੀ ਆ, ਉਹਦੇ ਕਰਕੇ ਇੱਧਰ ਬਾਹਰ ਬਾਹਰ ਦੀ ਆ ਗਏ। ਤੇ ਬਾਕੀ ਚਲੋ।